ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਿਤਾ, ਮਹਾਨ ਪਰਮੇਸ਼ਵਰ, ਅੱਜ ਦੇ ਦਿਨ ਦੇ ਲਈ ਤੇਰਾ ਧੰਨਵਾਦ ਹੈ ਮੇਰੇ ਖੁਦਾਵੰਦ। ਜਦ ਵੀ ਤੇਰਾ ਵਚਨ ਖੁੱਲਦਾ, ਜ਼ਿੰਦਗੀ ਦਿੰਦਾ ਹੈ। ਮਹਾਨ ਪਰਮੇਸ਼ਵਰ, ਮਹਾਨ ਪਰਮੇਸ਼ਵਰ, ਤੂੰ ਦਇਆ ਕਰਨੀ ਮੇਰੇ ਪਿਤਾ, ਪਵਿੱਤਰ ਆਤਮਾ ਜੀ ਅਗਵਾਈ ਕਰਨੀ। ਜੋ ਵੀ ਬੋਲਿਆ ਜਾਵੇ ਤੇਰੀ ਸਾਮਰਥ, ਤੇਰੀ ਦਇਆ ਦੁਆਰਾ ਬੋਲਿਆ ਜਾਵੇ। ਖੁਦਾਵੰਦਾ, ਤੂੰ ਰਹਿਮ ਕਰ ਆਪਣੇ ਬੱਚਿਆਂ ਤੇ। ਅੱਜ ਦੇ ਵਚਨ ਦੇ ਦੁਆਰਾ ਤੇਰੀ ਆਸ਼ੀਸ਼, ਤੇਰੀ ਬਰਕਤ ਆਵੇ ਸਭਨਾਂ ਤੇ ਮੇਰੇ ਪਿਤਾ, ਤੂੰ ਦਇਆ ਕਰ। ਪ੍ਰਾਰਥਨਾ ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ ਮੰਗ ਲੈਂਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਫਿਲਿੱਪੀਆਂ 1:21, ਕਿਉਂਕਿ ਜਿਉਣਾ ਮੇਰੇ ਲਈ ਮਸੀਹ ਹੈ ਅਤੇ ਮਰਨਾ ਲਾਭ ਹੈ। ਹਾਲੇਲੂਇਆ। ਪੌਲਸ ਕੀ ਕਹਿੰਦਾ ਇਸ ਵਚਨ ਦੇ ਵਿੱਚ? ਕਿਉਂਕਿ ਜਿਉਣਾ ਮੇਰੇ ਲਈ ਮਸੀਹ ਹੈ। ਜਦ ਤੱਕ ਮੇਰੇ ਸਾਹ ਚੱਲਦੇ ਨੇ ਮੈਂ ਮਸੀਹ ਲਈ ਜਿਉਣਾ ਹੈ। ਜਦ ਤੱਕ ਮੇਰੇ ਸਾਹ ਚੱਲਦੇ ਨੇ ਮੈਂ ਮਸੀਹ ਦੀ ਸੇਵਾ ਕਰਨੀ ਹੈ। ਜਦ ਤੱਕ ਮੇਰੇ ਸਾਹ ਚੱਲਦੇ ਨੇ ਮੈਂ ਮਸੀਹ ਦੇ ਕੰਮਾਂ ਨੂੰ ਕਰਨਾ ਹੈ। ਜਦ ਤੱਕ ਮੇਰੇ ਸਾਹ ਚੱਲਦੇ ਨੇ ਮੈਂ ਮਸੀਹ ਦੀ ਖੁਸ਼ਖਬਰੀ ਦਾ ਸੁਨੇਹਾ ਦੇਣਾ ਹੈ। ਜਦ ਤੱਕ ਮੇਰੇ ਸਾਹ ਚੱਲਦੇ ਨੇ ਮੈਂ ਮਸੀਹ ਦੇ ਵਚਨਾਂ ਦਾ ਪ੍ਰਚਾਰ ਕਰਨਾ ਹੈ। ਪੌਲਸ ਦਾ ਮਸੀਹ ਦੇ ਨਾਲ ਇੰਨਾ ਗੂੜ੍ਹਾ ਰਿਸ਼ਤਾ ਸੀ, ਇੰਨਾ ਪਿਆਰ ਸੀ। ਹਾਲੇਲੂਇਆ। ਕੀ ਕਹਿੰਦਾ ਹੈ ਪੌਲਸ? ਕਿਉਂਕਿ ਜਿਉਣਾ ਮੇਰੇ ਲਈ ਮਸੀਹ ਹੈ, ਮਰਨਾ ਮੇਰੇ ਲਈ ਲਾਭ ਹੈ। ਜਦ ਤੱਕ ਜਿਉਣਾ ਪਰਮੇਸ਼ਰ ਦੇ ਕੰਮਾਂ ਲਈ ਜਿਉਣਾ, ਉਹਦੇ ਕੰਮਾਂ ਨੂੰ ਕਰਦੇ ਰਹਿਣਾ ਹੈ, ਪਰਮੇਸ਼ਵਰ ਦੀ ਖੁਸ਼ਖਬਰੀ ਦਾ, ਪਰਮੇਸ਼ਰ ਦੇ ਵਚਨ ਦਾ ਪ੍ਰਚਾਰ ਕਰਦੇ ਰਹਿਣਾ ਹੈ। ਅੱਗੇ ਹੀ ਕਹਿੰਦਾ ਹੈ ਮਰਨਾ ਮੇਰੇ ਲਈ ਲਾਭ ਹੈ। ਹਾਲੇਲੂਇਆ। ਜਦ ਮਰ ਗਿਆ ਉਹ ਵੀ ਮੇਰੇ ਲਈ ਲਾਭ ਹੈ। ਪੌਲਸ ਤਾਂ ਕਹਿੰਦਾ ਜਦ ਮੈਂ ਮਰ ਗਿਆ ਮੇਰੇ ਲਈ ਉਹ ਵੀ ਲਾਭ ਦਾ, ਮੇਰੇ ਲਈ ਫਾਇਦੇ ਦਾ ਸੌਦਾ ਹੈ, ਉਹ 'ਚ ਵੀ ਮੇਰਾ ਫਾਇਦਾ ਹੈ। ਕਿਉਂ? ਕਿਉਂਕਿ ਸੰਸਾਰ ਦੇ ਦੁੱਖ ਤਕਲੀਫਾਂ ਤੋਂ ਆਜ਼ਾਦ ਹੋ ਜਾਣਾ ਹੈ ਅਤੇ ਪਰਮੇਸ਼ਵਰ ਦੀ ਗੋਦ ਵਿੱਚ ਪ੍ਰਭੂ ਦੇ ਨਾਲ ਰਹਿਣਾ, ਉਹਦੀ ਉਪਸਥਿਤੀ, ਉਹਦੀ ਹਜ਼ੂਰੀ ਦੇ ਵਿੱਚ ਰਹਿਣਾ ਹੈ। ਹਾਲੇਲੂਇਆ। ਪੌਲਸ ਤਾਂ ਆਪਣੇ ਮਰੇ ਤੇ ਵੀ ਆਪਣਾ ਲਾਭ ਦੇਖਦਾ ਹੈ। ਹਾਲੇਲੂਇਆ। ਮੈਂ ਕਿਸੇ ਭਾਈ ਭੈਣ ਨੂੰ ਨਹੀਂ ਕਹਿੰਦਾ, ਮੈਂ ਆਪਣੀ ਗੱਲ ਕਰਦਾ। ਅੱਜ ਮੈਨੂੰ ਪਰਮੇਸ਼ਰ ਨੇ ਸਭ ਕੁਝ ਦਿੱਤਾ, ਚੰਗੀ ਸਿਹਤ ਦਿੱਤੀ, ਚੰਗੀ ਤੰਦਰੁਸਤੀ, ਦੋ ਟਾਈਮ ਦੀ ਚੰਗੀ ਰੋਟੀ, ਚੰਗਾ ਕੱਪੜਾ ਦਿੱਤਾ ਪਾਉਣ ਨੂੰ, ਚੰਗਾ ਪਰਿਵਾਰ ਦਿੱਤਾ, ਦੁਨੀਆ ਦੀ ਸੁੱਖ ਸਹੂਲਤ ਦਿੱਤੀ, ਪਰ ਫਿਰ ਵੀ ਮੈਂ ਇੰਨਾ ਨਖੇਧ ਹੋ ਗਿਆ, ਇੰਨਾ ਨਾਸ਼ੁਕਰਾ ਹੋ ਗਿਆ, ਉਹਦੇ ਕੰਮਾਂ ਨੂੰ ਕਰਨਾ ਦੂਰ ਦੀ ਗੱਲ, ਉਹਦੀ ਸੇਵਾ ਕਰਨੀ ਦੂਰ ਦੀ ਗੱਲ, ਉਹਦੀ ਖੁਸ਼ਖਬਰੀ ਸੁਣਾਉਣਾ ਦੂਰ ਦੀ ਗੱਲ, ਮੈਂ ਤਾਂ ਕਦੇ ਉਹਦਾ ਧੰਨਵਾਦ ਵੀ ਨਹੀਂ ਕੀਤਾ। ਬਪਤਿਸਮਾ ਲੈ ਕੇ ਘਰ ਵਿੱਚ ਪ੍ਰਾਰਥਨਾ ਰੂਮ ਬਣਾ ਲਿਆ, ਸਮਝਿਆ ਕਿ ਮੈਂ ਆਪਣੀ ਡਿਊਟੀ ਪੂਰੀ ਕਰਤੀ, ਪਰ ਜਿਹੜਾ ਅਸਲ ਕੰਮ ਸੀ ਉਹ ਤਾਂ ਕੀਤਾ ਨਾ। ਐਤਵਾਰ ਨੂੰ ਚਰਚ ਚਲੇ ਗਏ, ਲੰਗਰ ਖਾ ਕੇ ਫਿਰ ਘਰ ਵਾਪਸ ਆ ਗਏ। ਗੁੱਡ ਫਰਾਈਡੇ ਨੂੰ ਚਿੱਟੇ ਕੱਪੜੇ ਪਾ ਕੇ ਰੋਡ ਸ਼ੋਅ ਕੱਢ ਲਿਆ। ਈਸਟਰ ਨੂੰ ਹੱਥਾਂ ਦੇ ਵਿੱਚ ਖਜੂਰ ਦੀਆਂ ਟਾਹਣੀਆਂ ਫੜ ਕੇ ਹਿਲਾ ਲਈਆਂ। ਫਿਰ ਕ੍ਰਿਸਮਸ ਆਈ, ਵੱਡੇ ਦਿਨ ਨੂੰ ਡੀਜੇ 'ਤੇ ਨੱਚ ਕੇ ਫਿਰ ਘਰਾਂ ਨੂੰ ਆ ਗਏ, ਪਰ ਅਸਲ ਕੰਮ ਤਾਂ ਫਿਰ ਵੀ ਨਾ ਕੀਤਾ ਪਰਮੇਸ਼ਰ ਨੇ ਜੋ ਕਿਹਾ ਸੀ। ਪੌਲਸ ਤਾਂ ਕਹਿ ਰਿਹਾ ਕਿ ਜਿਉਣਾ ਮੇਰੇ ਲਈ ਮਸੀਹ ਹੈ ਤੇ ਮਰਨਾ ਮੇਰੇ ਲਈ ਲਾਭ ਹੈ।
ਮੈਂ ਤਾਂ ਜਿਉਂਦੇ ਜੀ ਉਹਦਾ ਕੰਮ ਨਹੀਂ ਕੀਤਾ, ਨਾ ਪਰਮੇਸ਼ਰ ਦੇ ਵਚਨ ਨੂੰ ਕਿਸੇ ਨਾਲ ਸਾਂਝਾ ਕੀਤਾ, ਨਾ ਮੈਂ ਪਰਮੇਸ਼ਰ ਦੇ ਵਚਨ ਨੂੰ ਪੜ੍ਹਿਆ, ਨਾ ਮੈਂ ਕਦੇ ਪਰਮੇਸ਼ਰ ਦੇ ਅੱਗੇ ਬੈਠ ਕੇ ਪ੍ਰਾਰਥਨਾ ਕੀਤੀ, ਨਾ ਉਹਦਾ ਮੈਂ ਕਦੇ ਧੰਨਵਾਦ ਕੀਤਾ। ਉਹਨੇ ਮੇਰੇ ਤੇ ਕਿੰਨੇ ਵੱਡੇ ਉਪਕਾਰ ਕੀਤੇ। ਬਪਤਿਸਮਾ ਲੈ ਲਿਆ, ਅਸੀਂ ਸਮਝਿਆ ਕਿ ਬਸ ਸਾਡਾ ਕੰਮ ਖਤਮ, ਪਰ ਨਹੀਂ। ਪੌਲਸ ਕੀ ਕਹਿ ਰਿਹਾ? ਜਿਉਣਾ ਮੇਰੇ ਲਈ ਮਸੀਹ ਹੈ। ਜਦ ਤੱਕ ਜਿਉਂਦੇ ਹਾਂ ਪਰਮੇਸ਼ਰ ਦੇ ਕੰਮਾਂ ਵਿੱਚ, ਪਰਮੇਸ਼ਰ ਦੀ ਜੋ ਸੇਵਾ ਪਰਮੇਸ਼ਰ ਨੇ ਸਾਨੂੰ ਦਿੱਤੀ ਹੈ ਉਹ ਪੂਰੀ ਕਰੀਏ, ਉਹਦੀ ਖੁਸ਼ਖਬਰੀ ਦਾ ਪ੍ਰਚਾਰ ਕਰੀਏ, ਉਹਦੇ ਵਚਨ ਨੂੰ ਵੱਧ ਤੋਂ ਵੱਧ ਸਾਂਝਾ ਕਰੀਏ। ਬਪਤਿਸਮਾ ਲੈ ਕੇ ਹੱਥ 'ਤੇ ਹੱਥ ਧਰਿਆ, ਬੈਠ ਗਏ, ਬਸ ਐਤਵਾਰ ਨੂੰ ਚਰਚ ਚਲੇ ਗਏ, ਲੰਗਰ ਖਾ ਕੇ ਘਰ ਨੂੰ ਆ ਗਏ। ਨਹੀਂ, ਇਹ ਪਰਮੇਸ਼ਰ ਦਾ ਕੰਮ ਨਹੀਂ ਆ। ਜੇ ਪਰਮੇਸ਼ਰ ਦਾ ਕੰਮ ਕਰਨਾ ਤਾਂ ਪੌਲਸ ਤੋਂ ਸਿੱਖਣਾ ਪੈਣਾ ਆਪਾਂ ਨੂੰ। ਪੌਲਸ ਤਾਂ ਮਰਨ ਵਿੱਚ ਵੀ ਆਪਣਾ ਲਾਭ ਦੇਖ ਰਿਹਾ ਹੈ। ਪੌਲਸ ਯਾਦ ਕਰਵਾਉਂਦਾ ਹੈ, ਜਦੋਂ ਤੱਕ ਸਾਹ ਚੱਲਦੇ ਨੇ ਮਸੀਹ ਦੀ ਸੇਵਾ ਕਰਦੇ ਰਹੋ, ਪਰਮੇਸ਼ਰ ਦੇ ਕੰਮਾਂ ਨੂੰ ਬਿਨਾਂ ਰੁਕੇ ਕਰਦੇ ਰਹੋ। ਜਦ ਮਰ ਗਏ ਉਹ ਵੀ ਲਾਭ ਹੈ, ਕਿਉਂਕਿ ਪਰਮੇਸ਼ਰ ਦੇ ਨਾਲ ਉਹਦੀ ਹਜ਼ੂਰੀ ਵਿੱਚ ਰਹਾਂਗੇ। ਹਾਲੇਲੂਇਆ। ਜਦੋਂ ਗਲਾਤੀਆਂ 2:20 ਪੜ੍ਹਦੇ ਹਾਂ, ਉਸ ਵਿੱਚ ਕੀ ਲਿਖਿਆ ਹੈ? ਮੈਂ ਮਸੀਹ ਦੇ ਨਾਲ ਸਲੀਬ ਉੱਤੇ ਚੜ੍ਹਾਇਆ ਗਿਆ ਹਾਂ, ਪਰ ਹੁਣ ਮੈਂ ਜਿਉਂਦਾ ਨਹੀਂ, ਸਗੋਂ ਮਸੀਹ ਮੇਰੇ ਵਿੱਚ ਜਿਉਂਦਾ ਹੈ। ਅਤੇ ਹੁਣ ਜੋ ਮੈਂ ਸਰੀਰ ਵਿੱਚ ਜਿਉਂਦਾ ਹਾਂ, ਸੋ ਮਸੀਹ ਦੇ ਪੁੱਤਰ ਉੱਤੇ ਵਿਸ਼ਵਾਸ ਨਾਲ ਜਿਉਂਦਾ ਹਾਂ, ਜਿਸ ਨੇ ਮੈਨੂੰ ਪਿਆਰ ਕੀਤਾ ਅਤੇ ਆਪਣੇ ਆਪ ਨੂੰ ਮੇਰੇ ਲਈ ਦੇ ਦਿੱਤਾ। ਹਾਲੇਲੂਇਆ। ਮੇਰੇ ਲਈ ਉਹਨੇ ਆਪਣੇ ਆਪ ਨੂੰ ਦੇ ਦਿੱਤਾ। ਮੇਰੇ ਲਈ, ਮੇਰੇ ਪਾਪਾਂ ਦੇ ਲਈ, ਮੇਰੇ ਕੀਤੇ ਗੁਨਾਹਾਂ ਦੇ ਲਈ, ਮੇਰੇ ਅਪਰਾਧ ਦੇ ਲਈ ਮਸੀਹ ਨੇ ਆਪਣੇ ਆਪ ਨੂੰ ਸਲੀਬ ਤੇ ਕੁਰਬਾਨ ਕਰ ਦਿੱਤਾ। ਮੇਰੇ ਲਈ ਉਸਨੇ ਮਾਰ ਖਾਧੀ, ਮੇਰੇ ਲਈ ਉਹਨੇ ਆਪਣਾ ਪਵਿੱਤਰ ਲਹੂ ਬਹਾ ਦਿੱਤਾ। ਪਰਮੇਸ਼ਰ ਨੇ, ਮਸੀਹ ਨੇ ਸਾਡੇ ਉੱਤੇ, ਮੇਰੇ ਉੱਤੇ ਇੰਨੇ ਉਪਕਾਰ ਕੀਤੇ, ਪਰ ਮੈਂ ਫੇਰ ਵੀ ਨਾ ਸ਼ੁਕਰਾ ਬਣਿਆ ਰਿਹਾ। ਕਦੇ ਉਹਦਾ ਧੰਨਵਾਦ ਹੀ ਨਹੀਂ ਕੀਤਾ। ਉਹਦੇ ਕੰਮਾਂ ਨੂੰ ਕਰਨਾ, ਉਹਦੀ ਸੇਵਾ ਕਰਨਾ, ਉਹਦੇ ਵਚਨ ਨੂੰ ਲੋਕਾਂ ਨਾਲ ਵੰਡਣਾ ਦੂਰ ਦੀ ਗੱਲ, ਕਦੇ ਬੈਠ ਕੇ ਉਹਦਾ ਧੰਨਵਾਦ ਵੀ ਨਹੀਂ ਕੀਤਾ। ਪਰਮੇਸ਼ਰ ਦਾ ਵਚਨ ਕੀ ਸਿਖਾ ਰਿਹਾ? ਕਿਉਂਕਿ ਜਿਉਣਾ ਮੇਰੇ ਲਈ ਮਸੀਹ ਹੈ ਅਤੇ ਮਰਨਾ ਮੇਰੇ ਲਈ ਲਾਭ ਹੈ। ਜਦੋਂ ਤੱਕ ਜ਼ਿੰਦਗੀ ਹੈ ਮਸੀਹ ਦੇ ਕੰਮ ਕਰਦੇ ਰਹੋ, ਮਸੀਹ ਦੇ ਵਚਨ ਦੀ ਸੇਵਾ ਕਰਦੇ ਰਹੋ, ਜਿਉਂਦੇ ਜੀ ਪ੍ਰਭੂ ਦੇ ਕੰਮ ਕਰਦੇ ਰਹਿਣਾ। ਜਿੱਦਾਂ ਪੌਲਸ ਨੇ ਮਸੀਹ ਦੀ ਸੇਵਾ ਕੀਤੀ, ਬਿਨਾਂ ਕਿਸੇ ਤੋਂ ਡਰੇ, ਕਿਸੇ ਵੱਲ ਧਿਆਨ ਨਹੀਂ ਕੀਤਾ ਉਹਨੇ, ਉਹ ਆਪਣਾ ਕੰਮ ਕਰਦੇ ਰਿਹਾ, ਪਰਮੇਸ਼ਰ ਦੀ ਸੇਵਾ ਕਰਦਾ ਰਿਹਾ, ਉਹਦੀ ਖੁਸ਼ਖਬਰੀ ਦਾ ਪ੍ਰਚਾਰ ਕਰਦਾ ਰਿਹਾ। ਜਦ ਤੱਕ ਉਹ ਸ਼ਾਉਲ ਸੀ, ਬੇਸ਼ੱਕ ਉਹ ਮਸੀਹ ਵਿਰੋਧੀ ਸੀ, ਪਰ ਜਦੋਂ ਉਹਨੇ ਪਰਮੇਸ਼ਰ ਨੂੰ ਜਾਣਿਆ, ਬਾਪ ਬੇਟਾ ਪਵਿੱਤਰ ਆਤਮਾ ਦੇ ਵਿੱਚ ਬਪਤਿਸਮਾ ਲੈ ਕੇ ਪੌਲਸ ਬਣ ਗਿਆ, ਫਿਰ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ ਉਹਨੇ, ਨਾ ਕਿਸੇ ਤੋਂ ਡਰਿਆ, ਉਹ ਪਰਮੇਸ਼ਰ ਦੀ ਸੇਵਾ ਵਿੱਚ ਅੱਗੇ ਵਧਦਾ ਗਿਆ। ਹਾਲੇਲੂਇਆ। ਸੋ ਆਪਾਂ ਵੀ ਅੱਜ ਬਪਤਿਸਮਾ ਲੈ ਕੇ ਹੱਥ 'ਤੇ ਹੱਥ ਧਰ ਕੇ ਬੈਠੇ ਨਾ ਰਹੀਏ, ਪਰਮੇਸ਼ਰ ਦੇ ਕੰਮਾਂ ਨੂੰ ਕਰੀਏ, ਨਾ ਸ਼ੁਕਰੇ ਨਾ ਬਣੀਏ। ਪਰਮੇਸ਼ਰ ਦੇ ਮੇਰੇ ਉੱਤੇ, ਤੁਹਾਡੇ ਸਾਰਿਆਂ ਦੇ ਉੱਤੇ ਬਹੁਤ ਉਪਕਾਰ ਨੇ। ਸਾਡੇ ਗੁਨਾਹਾਂ ਦੇ ਲਈ, ਸਾਡੇ ਪਾਪਾਂ ਦੇ ਲਈ ਉਹਨੇ ਆਪਣੇ ਆਪ ਨੂੰ ਸਲੀਬ ਉੱਤੇ ਕੁਰਬਾਨ ਕਰ ਦਿੱਤਾ, ਆਪਣਾ ਪਵਿੱਤਰ ਲਹੂ ਬਹਾ ਦਿੱਤਾ ਸਾਡੇ ਲਈ ਉਹਨੇ। ਪਰ ਅਸੀਂ ਫੇਰ ਵੀ ਨਾ ਸ਼ੁਕਰੇ ਬਣੇ ਹੋਏ ਹਾਂ, ਨਖਿੱਧ ਬਣੇ ਹੋਏ, ਆਲਸੀ ਬਣੇ ਹੋਏ ਹਾਂ। ਸੋ ਜ਼ਰੂਰਤ ਹੈ ਪੌਲੁਸ ਤੋਂ ਸਿੱਖਣ ਦੀ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਆਪਾਂ ਇਸ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਹਾਲੇਲੂਇਆ। ਮੇਰੇ ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਖੁਦਾ, ਅੱਜ ਦੇ ਵਚਨ ਦੇ ਦੁਆਰਾ ਤੇਰਾ ਅਭਿਸ਼ੇਕ ਉਤਰੇ। ਖੁਦਾ ਬਾਪ, ਜਿਸ ਤਰ੍ਹਾਂ ਵਚਨ ਵਿੱਚ ਲਿਖਿਆ ਹੈ, ਜਿਉਣਾ ਮੇਰੇ ਲਈ ਮਸੀਹ ਹੈ। ਖੁਦਾ ਬਾਪ, ਅਸੀਂ ਵੀ ਜਦ ਤੱਕ ਸਾਡੇ ਸਰੀਰ ਵਿੱਚ ਸਾਹ ਚੱਲਦੇ ਨੇ, ਤੇਰੇ ਕੰਮਾਂ ਨੂੰ ਕਰਦੇ ਰਹੀਏ, ਤੇਰੀ ਸੇਵਾ ਕਰਦੇ ਰਹੀਏ, ਤੇਰੇ ਵਚਨ ਦੀ ਖੁਸ਼ਖਬਰੀ ਦਾ ਪ੍ਰਚਾਰ ਕਰਦੇ ਰਹੀਏ। ਮਹਾਨ ਪਿਤਾ, ਤੂੰ ਸਾਡੇ ਤੇ ਦਇਆ ਕਰ, ਅਸੀਂ ਤੇਰੇ ਵਚਨ ਦੇ ਅਨੁਸਾਰ ਚੱਲੀਏ। ਇਸ ਮੰਡਲੀ ਨੂੰ ਹੋਰ ਵੀ ਆਸ਼ੀਸ਼ਿਤ ਕਰ, ਤੇਰੀ ਦਇਆ ਹਮੇਸ਼ਾ ਬਣੀ ਰਹੇ, ਤੇਰਾ ਵਚਨ ਸਾਡੀ ਜ਼ਿੰਦਗੀਆਂ ਦੇ ਵਿੱਚ ਬਣਿਆ ਰਹੇ। ਮਹਾਨ ਪਰਮੇਸ਼ਵਰ, ਮਹਾਨ ਪ੍ਰਭੂ ਜੀ, ਅਸੀਂ ਤੇਰੇ ਉਪਕਾਰਾਂ ਨੂੰ ਨਾ ਭੁੱਲੀਏ ਜੋ ਤੂੰ ਸਾਡੇ ਉੱਤੇ ਕੀਤੇ ਨੇ। ਖੁਦਾਵੰਦਾ, ਅਸੀਂ ਨਾ ਸ਼ੁਕਰੇ ਨਾ ਬਣੀਏ। ਮੇਰੇ ਮਹਾਨ ਪਰਮੇਸ਼ਵਰ ਖੁਦਾਵੰਦਾ, ਤੂੰ ਆਪਣਾ ਸੁਭਾਅ ਦੇ, ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾਵੰਦਾ, ਤਾਂ ਕਿ ਤੇਰਾ ਧੰਨਵਾਦ ਕਰਨ ਵਾਲੇ ਬਣੀਏ ਮੇਰੇ ਮਹਾਨ ਪਰਮੇਸ਼ਵਰ, ਤੇਰੇ ਵਚਨ ਦੀ ਸੇਵਾ ਕਰਨ ਵਾਲੇ ਬਣੀਏ ਮੇਰੇ ਪ੍ਰਭੂ ਜੀ। ਤੂੰ ਦਇਆ ਕਰ ਮੇਰੇ ਖੁਦਾਵੰਦਾ, ਤੂੰ ਦਇਆ ਕਰ, ਤੂੰ ਦਇਆ ਕਰਨ ਵਾਲਾ ਮਹਾਨ ਪਰਮੇਸ਼ਵਰ ਹੈ ਮੇਰੇ ਖੁਦਾ ਬਾਪ। ਅੱਜ ਜੋ ਭਾਈ ਭੈਣ ਬਿਮਾਰ ਨੇ, ਲਾਚਾਰ ਨੇ, ਜੋ ਬਿਮਾਰੀ ਦੇ ਬਿਸਤਰ ਤੇ ਨੇ, ਖੁਦਾਵੰਦਾ ਤੇਰੀ ਸਾਮਰਥ ਦੇ ਦੁਆਰਾ, ਤੇਰੇ ਵਚਨ ਦੇ ਦੁਆਰਾ ਜੋ ਚੰਗੇ ਹੋ ਜਾਣ ਖੁਦਾ ਬਾਪ। ਮਹਾਨ ਪਰਮੇਸ਼ਵਰ, ਜਿਨ੍ਹਾਂ ਭਾਈ ਭੈਣਾਂ ਕੋਲੇ ਰੁਜ਼ਗਾਰ ਨਹੀਂ ਹੈ ਮੇਰੇ ਖੁਦਾਵੰਦਾ, ਉਹਨਾਂ ਉੱਤੇ ਆਪਣੀ ਦਇਆ ਕਰ, ਰੁਜ਼ਗਾਰ ਮੁਹੱਈਆ ਕਰਾ ਉਹਨਾਂ ਨੂੰ। ਸਭ ਲੋੜਾਂ ਜ਼ਰੂਰਤਾਂ, ਉਹਨਾਂ ਦੀਆਂ ਸਾਰੀਆਂ ਕਮੀਆਂ ਘਟੀਆਂ ਤੇਰੇ ਸਵਰਗੀ ਭੰਡਾਰ 'ਚੋਂ ਪੂਰੀਆਂ ਹੋ ਜਾਣ ਮੇਰੇ ਖੁਦਾਵੰਦ। ਜਿਨ੍ਹਾਂ ਭੈਣਾਂ ਦੇ ਕੋਲੇ ਅੱਜ ਬੱਚੇ ਨਹੀਂ ਆ ਖੁਦਾਵੰਦ, ਅੱਜ ਉਹਨਾਂ ਦੀਆਂ ਕੁੱਖਾਂ ਤੇਰੇ ਸਾਮਰਥੀ ਨਾਮ ਦੇ ਵਿੱਚ ਖੁੱਲ੍ਹ ਜਾਣ, ਉਹਨਾਂ ਦੀਆਂ ਕੁੱਖਾਂ ਸੁਲੱਖਣੀਆਂ ਹੋ ਜਾਣ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਰ, ਜਿਸ ਤਰ੍ਹਾਂ ਤੂੰ ਹੰਨਾ ਨੂੰ ਪੁੱਤਰ ਦੀ ਆਸ਼ੀਸ਼ ਦਿੱਤੀ, ਬੇਟੇ ਦੀ ਆਸ਼ੀਸ਼ ਦਿੱਤੀ ਮੇਰੇ ਖੁਦਾਵੰਦ, ਜਿਨ੍ਹਾਂ ਭੈਣਾਂ ਦੇ ਕੋਲ ਅੱਜ ਬੱਚੇ ਨਹੀਂ ਆ ਮੇਰੇ ਖੁਦਾਵੰਦ, ਜਿਨ੍ਹਾਂ ਕੋਲ ਬੱਚੇ ਦੀ ਆਸ਼ੀਸ਼ ਨਹੀਂ ਆ ਖੁਦਾਵੰਦ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਬੱਚੇ ਦੇ ਨਾਲ ਬਲੈਸ ਕਰ, ਉਹਨਾਂ ਦੀਆਂ ਕੁੱਖਾਂ ਖੋਲ੍ਹ ਦੇ ਮੇਰੇ ਖੁਦਾਵੰਦ ਅੱਜ ਤੇਰੇ ਨਾਮ ਦੇ ਵਿੱਚ। ਮਹਾਨ ਪਰਮੇਸ਼ਵਰ, ਉਹਨਾਂ ਦੇ ਅੱਜ ਕੁੱਖਾਂ ਤੇਰੇ ਸਾਮਰਥੀ ਨਾਮ ਦੇ ਵਿੱਚ ਖੁੱਲ੍ਹ ਜਾਣ ਖੁਦਾਵੰਦ, ਤੂੰ ਦਇਆ ਕਰ। ਮਹਾਨ ਪਰਮੇਸ਼ਵਰ, ਜੋ ਭਾਈ ਭੈਣ ਨਸ਼ੇ ਦੀ ਗੰਦੀ ਭੈੜੀ ਆਤਮਾ ਦੇ ਵਿੱਚ ਜਕੜੇ ਹੋਏ ਨੇ ਖੁਦਾਵੰਦ, ਤੇਰੇ ਸਾਮਰਥੀ ਵਚਨ ਦੇ ਦੁਆਰਾ ਕਮਾਂਡ ਕਰਦੇ ਹਾਂ, ਗੰਦੀ ਨਸ਼ੇ ਦੀ ਭੈੜੀ ਆਤਮਾ ਉਹਨਾਂ ਦੇ ਸਰੀਰਾਂ ਦੇ ਵਿੱਚ ਜਾਂਦੀ ਰਹੇ ਤੇਰੇ ਨਾਮ ਦੇ ਦੁਆਰਾ, ਉਹ ਤੇਰੇ ਨਾਮ ਦੇ ਵਿੱਚ ਨਵੇਂ ਤੇ ਨਰੋਏ ਹੋ ਜਾਣ ਮੇਰੇ ਖੁਦਾਵੰਦ। ਮਹਾਨ ਪਰਮੇਸ਼ਵਰ, ਨਸ਼ੇ ਦਾ ਕੋਹੜ ਉਹਨਾਂ ਤੋਂ ਦੂਰ ਹੋ ਜਾਵੇ ਮੇਰੇ ਪਿਤਾ। ਮਹਾਨ ਪ੍ਰਭੂ ਜੀ, ਤੂੰ ਦਇਆ ਕਰ ਆਪਣੇ ਬੱਚਿਆਂ ਤੇ। ਮਹਾਨ ਪਰਮੇਸ਼ਵਰ ਖੁਦਾਵੰਦਾ, ਅਸੀਂ ਤੇਰੇ ਵਚਨ ਦੇ ਦੁਆਰਾ ਚੱਲਦੇ ਰਹੀਏ ਮੇਰੇ ਪਿਤਾ। ਅੱਜ ਦੇ ਵਚਨ ਦੇ ਦੁਆਰਾ ਤੇਰੀ ਆਸ਼ੀਸ਼ ਉਤਰੇ, ਤੇਰੀ ਬਰਕਤ ਉਤਰੇ ਮੇਰੇ ਖੁਦਾਵੰਦਾ। ਸਭ ਭੈਣ ਭਾਈਆਂ ਨੂੰ ਆਸ਼ੀਸ਼ ਬਰਕਤ ਦੇਣੀ ਅੱਜ ਦੇ ਵਚਨ ਦੇ ਦੁਆਰਾ, ਤੇਰਾ ਅਭਿਸ਼ੇਕ ਉਤਰੇ। ਮਹਾਨ ਪਿਤਾ, ਇਸ ਮੰਡਲੀ ਨੂੰ ਹੋਰ ਵੀ ਆਸ਼ੀਸ਼ਿਤ ਕਰ ਖੁਦਾਵੰਦ, ਆਪਣੇ ਬਚਨ ਦਾ ਗਿਆਨ ਦੇ, ਆਪਣੇ ਬਚਨ ਦੀ ਸਮਝ ਦੇ ਮੇਰੇ ਪਿਤਾ। ਅਸੀਂ ਵੀ ਤੇਰੀ ਸੇਵਾ ਕਰਨ ਵਾਲੇ ਬਣ ਜਾਈਏ ਮੇਰੇ ਪਿਤਾ, ਤੂੰ ਦਇਆ ਕਰ ਖੁਦਾਵੰਦ।
ਐ ਮੇਰੇ ਪਿਤਾ, ਤੂੰ ਰਹਿਮ ਕਰ ਆਪਣੇ ਬੱਚਿਆਂ ਤੇ, ਤਰਸ ਕਰ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਵਰ, ਆਪਣੇ ਬੱਚਿਆਂ ਤੇ ਦਇਆ ਕਰ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਸਰੀ ਦੇ ਸਮਰਥੀ ਮਿੱਠੇ ਨਾਮ ਦੇ ਵਿੱਚ ਮੰਗ ਲੈਂਦੇ ਹਾਂ। ਆਮੀਨ, ਆਮੀਨ, ਹਾਲੇਲੂਇਆ।